ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਆਏ ਸਨ, ਇੱਕ ਪੰਥਕ ਸੰਮੇਲਨ ਸੀਗਾ, ਉਹਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ ਆ। ਤੇ ਜੋ ਹਾਲਾਤ ਬਣੇ ਨੇ, ਜਿਹੜੀ ਘੁੰਮਣ ਘੇਰੀ ਇਸ ਵੇਲੇ ਪੰਥ ਦੇ ਸਾਹਮਣੇ ਹੈ, ਉਹਨੂੰ ਮੁੱਖ ਰੱਖਦੇ ਹੋਏ ਜੋ ਸਾਡੀਆਂ ਪਰੰਪਰਾਵਾਂ ਰੋਲੀਆਂ ਜਾ ਰਹੀਆਂ ਨੇ, ਸਾਡੇ ਸਿਧਾਂਤ ਤੇ ਹਮਲਾ ਹੋ ਰਿਹਾ ਜਾਂ ਸਾਡੀਆਂ ਰਵਾਇਤਾਂ ਤੋੜੀਆਂ ਜਾ ਰਹੀਆਂ ਨੇ, ਉਹਦੇ ਬਾਬਤ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇੱਕ ਹੋਕਾ ਦਿੱਤਾ ਸਮੁੱਚੇ ਪੰਥ ਨੂੰ, ਪੰਥ ਦੇ ਪੈਰੋਕਾਰਾਂ ਨੂੰ ਤੇ ਪੰਜਾਬੀਆਂ ਨੂੰ ਕਿ ਇਹਦੇ ਮੂਹਰੇ ਆਪਾਂ ਨੂੰ ਸਾਰਿਆਂ ਨੂੰ ਅੜਨਾ ਚਾਹੀਦਾ। ਜਿਹੜੀਆਂ ਜਿਹੜੇ ਗਲਤ ਫੈਸਲੇ ਹੋ ਹੋ ਰਹੇ ਨੇ, ਉਹਨਾਂ ਅੱਗੇ ਝੁਕਣਾ ਨਹੀਂ ਚਾਹੀਦਾ। ਫੈਸਲੇ ਹੋਣੇ ਚਾਹੀਦੇ ਆ ਜਿਹੜਾ ਪੰਥ ਪ੍ਰਵਾਨ ਕਰੇ, ਜਿਹੜਾ ਸਾਡਾ ਸਿਧਾਂਤ ਸਾਨੂੰ ਆਗਿਆ ਦੇਵੇ, ਉਹਦੇ ਮੁਤਾਬਕ ਫੈਸਲੇ ਹੋਣੇ ਚਾਹੀਦੇ ਆ। ਸੋ ਅੱਜ ਉਹਨਾਂ ਨੇ ਹੋਕਾ ਦਿੱਤਾ ਲਾਮਬੰਦੀ ਦਾ ਕਿ ਸਾਰੇ ਇਕੱਠੇ ਹੋ ਕੇ ਲਾਮਬੰਦ ਹੋਵੋ। ਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਦੇ ਮੈਂਬਰ ਨੇ, ਜਿਨ੍ਹਾਂ ਨੇ ਸਭ ਕੁਝ ਰੋਲ ਕੇ, ਛਿੱਕੇ ਟੰਗ ਕੇ ਇਹ ਫੈਸਲਾ ਕੀਤਾ, ਗਿਆਨੀ ਰਘਬੀਰ ਸਿੰਘ ਜੀ ਨੂੰ ਸੇਵਾ ਤੋਂ ਫਾਰਗ ਕੀਤਾ, ਗਿਆਨੀ ਸੁਲਤਾਨ ਸਿੰਘ ਜੀ ਨੂੰ ਸੇਵਾ ਤੋਂ ਫਾਰਗ ਕੀਤਾ, ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਉਹੀ ਸਲੂਕ ਕੀਤਾ, ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਹੈ। ਇਹਨਾਂ ਸਾਰੇ ਧੱਕਿਆਂ ਦੇ, ਬੇਇਨਸਾਫੀਆਂ ਦੇ ਜਾਂ ਜਿਹੜੀਆਂ ਸਾਡੀਆਂ ਪਰੰਪਰਾਵਾਂ ਦੇ ਉਲਟ ਜਾ ਕੇ ਇਹ ਅੰਤਰਿਮ ਕਮੇਟੀ ਨੇ ਜਿਹੜੇ ਫੈਸਲੇ ਲਏ ਨੇ, ਇਹਨਾਂ ਵਿਰੁੱਧ ਹੁਣ ਸਮੁੱਚਾ ਪੰਥ ਖੜਾ ਹੋ ਗਿਆ ਤੇ ਪੰਥ ਨੇ ਇਹਨਾਂ ਦੇ ਫੈਸਲੇ ਪ੍ਰਵਾਨ ਨਹੀਂ ਕੀਤੇ। ਪੰਥ ਨੇ ਇਹਨਾਂ ਦੀਆਂ ਜਿਹੜੀਆਂ ਗਲਤੀਆਂ ਆ, ਉਹਨਾਂ ਤੇ ਮੋਹਰ ਨਹੀਂ ਲਾਈ। ਪੰਥ ਅੱਜ ਡਟ ਕੇ ਇਹਨਾਂ ਦੇ ਵਿਰੁੱਧ ਖੜਾ ਆ ਕਰਕੇ ਸਾਡਾ ਸਿਧਾਂਤ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ, ਹਜ਼ਾਰਾਂ ਸਾਲ ਪਹਿਲਾਂ ਸਾਨੂੰ ਸਿਧਾਂਤ ਇਹ ਮਿਲਿਆ ਆ, ਤਾਂ ਅਸੀਂ ਉਹਦੀ ਜਿਹੜੀ ਹੈਗੀ ਹੈ ਪਾਲਣਾ ਕਰਨੀ ਆ। ਜਿਹੜੇ ਹੁਕਮਨਾਮੇ ਜਾਰੀ ਹੋਏ ਸਨ ਅਕਾਲ ਤਖਤ ਸਾਹਿਬ ਤੋਂ, ਉਹ ਤੇ ਪਹਿਰਾ ਦੇਣਾ ਹੈ। ਤੇ ਕੋਈ ਔਖਾ ਨਹੀਂ ਸੀ, ਇਸ ਲੀਡਰਸ਼ਿਪ ਨੂੰ ਵੀ ਹੁਕਮਨਾਮੇ ਤੇ ਪਹਿਰਾ ਦੇਣਾ ਚਾਹੀਦਾ ਸੀ, ਇਹਨਾਂ ਦਾ ਬਹੁਤ ਭਲਾ ਹੋਣਾ ਸੀਗਾ, ਪਰ ਇਹ ਆਪਣਾ ਭਲਾ ਨਹੀਂ ਕਰਾਉਣਾ ਚਾਹੁੰਦੇ ਤੇ ਅਸੀਂ ਕੀ ਕਰ ਸਕਦੇ ਹਾਂ? ਸੋ ਇਹ ਸਾਰੀ ਜਿਹੜੀ ਦੁਬਿਧਾ ਆ, ਜੋ ਪੰਥ ਦੇ ਆਲੇ ਦੁਆਲੇ ਘੁੰਮਣ ਘੇਰੀ ਆ, ਇਹਦੇ ਵਿੱਚੋਂ ਕੱਢਣ ਵਾਸਤੇ ਅੱਜ ਇਹ ਵਿਸ਼ੇਸ਼ ਪੰਥਕ ਸੰਮੇਲਨ ਰੱਖਿਆ ਗਿਆ ਸੀਗਾ, ਜਿਹਦੇ ਵਿੱਚ ਬਹੁਤ ਵੱਡਾ ਆਪਣੇ ਸੰਗਤਾਂ ਦਾ ਇਕੱਠ ਹੋਇਆ। ਵੱਡੀ ਗਿਣਤੀ ਵਿੱਚ ਸਾਰੇ ਜਲੰਧਰ ਚੋਂ ਸੰਗਤਾਂ ਨੇ ਸ਼ਿਰਕਤ ਕੀਤੀ ਹੈ। ਅਸੀਂ ਸਾਰਿਆਂ ਦੇ ਧੰਨਵਾਦੀ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਐਵੇਂ ਜਿਵੇਂ ਹੁਣ ਸਮੁੱਚਾ ਪੰਥ ਇੱਕ ਪਲੇਟਫਾਰਮ ਤੇ ਇਕੱਠਾ ਹੋ ਕੇ ਤੇ ਜਿਹੜੇ ਗਲਤ ਫੈਸਲੇ ਲੈ ਲੈ ਰਹੇ ਨੇ, ਉਹਨਾਂ ਦਾ ਵਿਰੋਧ ਕਰਨਗੇ ਤੇ ਅਸੀਂ ਆਪਣੇ ਗੁਰੂ ਘਰਾਂ ਦੇ, ਆਪਣੇ ਜਿਹੜੇ ਸਾਡੀਆਂ ਪਰੰਪਰਾਵਾਂ ਨੇ, ਸਾਡਾ ਸਿਧਾਂਤ ਤੇ ਅਸੀਂ ਰੋਲਣ ਨਹੀਂ ਦੇਣਾ। ਅਸੀਂ ਸਮੁੱਚੇ ਪੰਥ ਨੇ ਇਹਦਾ ਡਟ ਕੇ ਵਿਰੋਧ ਕਰਨਾ ਹੈ।
ਵਡਾਲਾ ਸਾਹਿਬ, ਇੱਕ ਰਾਤ ਦੇ ਸਮੇਂ ਜਿਹੜੀ ਹੈਗੀ ਸ- ਸਰਤਾਜਬੰਦੀ ਹੋਣਾ, ਕਿਸ ਤਰ੍ਹਾਂ ਦੇਖਦੇ ਹੋ ਦਸਤਾਰਬੰਦੀ?
ਦੇਖੋ, ਇਹ ਤਾਂ ਮੈਂ ਅੱਗੇ ਕਹਿ ਕੇ ਹਟਿਆ, ਆਪਣੀ ਪਰੰਪਰਾਵਾਂ ਦੇ ਉਲਟ ਹੋਇਆ। ਉੱਥੇ ਨਾ ਤਾਂ ਜਿਹੜੇ ਹੈੱਡ ਗ੍ਰੰਥੀ ਸਾਹਿਬ ਸਨ ਹਰਮੰਦਰ ਸਾਹਿਬ ਦੇ, ਉਹ ਨਹੀਂ ਗਏ, ਅਕਾਲ ਤਖਤ ਸਾਹਿਬ ਵੱਲੋਂ ਕੋਈ ਨੁਮਾਇੰਦਾ ਨਹੀਂ ਗਿਆ, ਤੇ ਉੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਵੀ ਨਹੀਂ ਸੀਗਾ। ਇੱਦਾਂ ਕਰਨਾ ਨਹੀਂ ਸੀ ਚਾਹੀਦਾ। ਇਹ ਤਾਂ ਦੇਖੋ ਮਰਿਆਦਾ ਦੇ ਨਾਲ ਤੇ ਆਪਣੀਆਂ ਪਰੰਪਰਾਵਾਂ ਨੂੰ ਬਹਾਲ ਰੱਖਦੇ ਹੋਏ ਹੋਣਾ ਚਾਹੀਦਾ ਸੀਗਾ। ਇਸ ਦਾ ਸਾਰੇ ਪੰਥ ਨੇ ਵਿਰੋਧ ਕੀਤਾ ਆ, ਸਾਰੀਆਂ ਸੰਸਥਾਵਾਂ ਵਿਰੋਧ ਕਰ ਰਹੀਆਂ ਨੇ। ਜਿਹੜੇ ਨਿਹੰਗ ਸਿੰਘ ਦਲ ਪੰਥ ਨੇ ਉਹ ਫੌਜਾਂ ਵਿਰੋਧ ਕਰ ਰਹੀਆਂ ਨੇ, ਦਮਦਮੀ ਟਕਸਾਲ ਨੇ ਇਸ ਦਾ ਇੱਥੇ ਇਤਰਾਜ਼ ਕੀਤਾ, ਵਿਰੋਧ ਕੀਤਾ, ਸਿੰਘ ਸਭਾਵਾਂ ਇਹਦਾ ਇਤਰਾਜ਼ ਕਰ ਰਹੀਆਂ ਨੇ, ਇਹਨੂੰ ਪ੍ਰਵਾਨ ਨਹੀਂ ਕੀਤਾ ਕਰਕੇ ਇਹ ਸਾਡੇ ਜਿਹੜਾ ਪਰੰਪਰਾ ਤੇ ਸਾਡਾ ਜਿਹੜੀ ਸਿਧਾਂਤ ਆ, ਰਵਾਇਤ ਆ, ਉਹਦੇ ਉਲਟ ਕੀਤਾ ਗਿਆ।
ਅੱਜ ਜੇ ਗੱਲ ਕਰੀਏ, ਅੱਜ ਇੱਕ ਇਕੱਠ ਕੀਤਾ ਗਿਆ ਜਿਹਦੇ ਵਿੱਚ ਕੀ ਮੈਸੇਜ ਦਿੱਤਾ ਗਿਆ?
ਮੈਂ ਤਾਂ ਤੁਹਾਨੂੰ ਕਹਿ ਕੇ ਹਟਿਆ, ਮੈਸੇਜ ਦਿੱਤਾ ਕਿ ਸਾਰਿਆਂ ਨੂੰ ਲਾਮਬੰਦ ਹੋ ਕੇ ਇਕੱਠੇ ਹੋਣਾ ਚਾਹੀਦਾ, ਸਮੁੱਚੇ ਪੰਥ ਦਰਦੀਆਂ ਨੂੰ, ਸਾਰੇ ਆਪਣੇ ਧੜਿਆਂ ਨੂੰ, ਪੰਥ ਦੇ ਸਾਰੀਆਂ ਧਿਰਾਂ ਨੂੰ, ਸਾਰੇ ਸੰਸਥਾਵਾਂ ਨੂੰ ਇਕੱਠੇ ਹੋ ਕੇ ਸੰਤ ਸਮਾਜ ਨੂੰ ਤੇ ਦਮਦਮੀ ਟਕਸਾਲ ਨੂੰ ਜਾਂ ਆਪਣੀਆਂ ਹੋਰ ਜਿਹੜੀਆਂ ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ ਜਾਂ ਜਿਹੜੇ ਸਟੱਡੀ ਸਰਕਲ ਨੇ, ਸਭ ਨੂੰ ਇਕੱਠੇ ਹੋਣਾ ਚਾਹੀਦਾ ਤੇ ਇਹਦਾ ਵਿਰੋਧ ਕਰਨਾ ਚਾਹੀਦਾ। ਇੱਕ ਮੰਚ ਤੇ ਇਕੱਠੇ ਹੋ ਕੇ ਜਿਹੜੀ ਭਰਤੀ ਹੋਣ ਜਾ ਰਹੀ ਹੈ ਅਠਾਰਾਂ ਤਰੀਕ ਨੂੰ, ਉਹਦਾ ਸਾਥ ਦੇਣਾ ਚਾਹੀਦਾ। ਉਸ ਭਰਤੀ ਤੋਂ ਵਿੱਚੋਂ ਜਿਹੜੀ ਲੀਡਰਸ਼ਿਪ ਮੂਹਰੇ ਆਊਗੀ, ਜਿਹਨੂੰ ਪੰਥ ਪ੍ਰਵਾਨ ਕਰੂਗਾ, ਲੋਕ ਉਹਦੇ ਨਾਲ ਤੁਰਨਗੇ, ਉਹਦੇ ਮਗਰ ਲੱਗਣਗੇ ਤੇ ਸਮੁੱਚੇ ਪੰਥ ਨੂੰ ਜਿਹੜਾ ਆਗੂ ਪ੍ਰਵਾਨ ਹੋਊਗਾ, ਪੰਥ ਉਹਨੂੰ ਮੂਹਰੇ ਲਾਊਗਾ। ਕੋਈ ਇੱਕ ਧੜੇ ਦਾ, ਇੱਕ ਪਰਿਵਾਰ ਦਾ, ਇੱਕ ਵਿਅਕਤੀ ਦੀ ਗੱਲ ਨਹੀਂ। ਅਸੀਂ ਨਿਸ਼ਕਾਮ ਹੋ ਕੇ ਤੁਰੇ ਹਾਂ, ਸਾਡਾ ਕੋਈ ਸਵਾਰਥ ਨਹੀਂ, ਅਸੀਂ ਕੁਛ ਨਹੀਂ, ਕੋਈ ਅਹੁਦਾ ਨਹੀਂ ਚਾਹੁੰਦੇ, ਕੋਈ ਸਾਡਾ ਆਪਣਾ ਨਿੱਜੀ ਸਵਾਰਥ ਨਹੀਂਗਾ। ਇਹ ਤਾਂ ਜੋ ਲੋਕ ਚਾਹੁੰਦੇ, ਪੰਥ ਚਾਹੁੰਦਾ ਆ, ਉਹੀ ਆਪਣੇ ਫੈਸਲਾ ਹੋਣਾ ਚਾਹੀਦਾ। ਇਹ ਸਾਰੀਆਂ ਗੱਲਾਂ ਬਾਰੇ ਅੱਜ ਗਿਆਨੀ ਹਰਪ੍ਰੀਤ ਸਿੰਘ ਜੀ ਜਾਂ ਬਾਕੀ ਦੇ ਲੀਡਰ ਸਾਹਿਬਾਨ ਆਪਣੀਆਂ ਜਿਹੜੀਆਂ ਵਿਚਾਰਾਂ ਸੰਗਤਾਂ ਨਾਲ ਸਾਂਝੀਆਂ ਕਰਕੇ।
ਜਥੇਦਾਰ ਸਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ, ਉਹਨਾਂ ਦੇ ਪੱਖ 'ਚ ਸੀ। ਉਹਨਾਂ ਦੀ ਰਿਹਾਇਸ਼ ਸ੍ਰੀ ਅੰਮ੍ਰਿਤਸਰ ਸਾਹਿਬ ਸੀ ਤੇ ਮੈਂ ਇਹੋ ਹੀ ਕਿਹਾ ਸੀ ਕਿ ਉਹਨਾਂ ਨੂੰ ਇਹ ਸੇਵਾ ਤੁਸੀਂ ਦੇ ਦਿਓ, ਉਹਨਾਂ ਦੀ ਰਿਹਾਇਸ਼ ਅੰਮ੍ਰਿਤਸਰ ਸਾਹਿਬ ਹੈ, ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੇ ਨਾਲ ਨਾਲ ਐਕਟਿੰਗ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਸੇਵਾਵਾਂ ਨਿਭਾ ਲੈਣਗੇ। ਦੁਪਹਿਰ ਦਾ ਵੇਲਾ ਸੀ, ਮੈਂ ਵਿਸ਼ਰਾਮ ਕਰ ਰਿਹਾ ਸੀ ਜਦੋਂ ਸਾਡੇ ਲੋਕਲ ਪੀਟੀਸੀ ਦੇ ਇੱਕ ਪੱਤਰਕਾਰ ਨੇ ਆ ਕੇ ਇਹ ਖਬਰ ਦਿੱਤੀ ਕਿ ਤੁਹਾਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਨਾਲ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀਆਂ ਸੇਵਾਵਾਂ ਵੀ ਦੇ ਦਿੱਤੀਆਂ। ਮੈਂ ਉਸੇ ਵੇਲੇ ਉਸ ਵੇਲੇ ਪ੍ਰਧਾਨ ਸੀ ਜਥੇਦਾਰ ਗੋਬਿੰਦ ਸਿੰਘ ਜੀ ਲੌਂਗੋਵਾਲ, ਮੈਂ ਉਹਨਾਂ ਨੂੰ ਫੋਨ ਕੀਤਾ ਕਿ ਇਹ ਠੀਕ ਨਹੀਂ ਹੋਇਆ, ਮੈਂ ਦਮਦਮਾ ਸਾਹਿਬ ਹੀ ਠੀਕ ਸੀ। ਕਹਿਣ ਲੱਗੇ ਚਲੋ ਸਾਰਿਆਂ ਨੇ ਰਲ ਮਿਲ ਕੇ ਫੈਸਲਾ ਕੀਤਾ, ਤੁਸੀਂ ਹੁਣ ਕੋਈ ਮੀਡੀਆ 'ਚ ਬਿਆਨ ਨਾ ਦਿਓ। ਠੀਕ ਹੈ ਜੀ।
ਕੁਝ ਕਿਉਂਕਿ ਗਿਆਨੀ ਗੁਰਬਚਨ ਸਿੰਘ ਜਿਹੜੇ ਜਥੇਦਾਰ ਸਨ,
ਇਸ ਇਹ ਇਹ ਤਰੀਕੇ ਨਾਲ ਬਣੇਗੀ, ਲੋਕ ਲੋਕਾਂ ਦੇ ਵਿੱਚ ਇੱਕੋ ਹੋਏਗਾ ਕਿ ਐਸਜੀਪੀਸੀ ਮੈਂਬਰ ਨੇ ਕੇਵਲ ਤੇ ਕੇਵਲ ਸਿੱਖ ਕੌਮ ਦੀ, ਸਿੱਖ ਪੰਥ ਦੀ ਗੱਲ ਕਰਨੀ, ਸਾਰਾ ਸਿੱਖ ਚੀਜ਼। ਇਹ ਇਹ ਕਿਹਦੇ ਕੋਲ ਅਧਿਕਾਰ ਆ? ਚਾਲੀ ਲੱਖ ਸਿੱਖ ਬਾਹਰ ਨੇ। ਜਦੋਂ ਜਥੇਦਾਰ ਸਾਹਿਬ ਬੈਠੇ ਨੇ, ਮੈਂ ਇਹਨਾਂ ਨੂੰ ਮਿਲ ਕੇ, ਜਦੋਂ ਹੁਕਮਨਾਮਾ ਜਾਰੀ ਹੁੰਦਾ, ਕਹਿੰਦੇ ਚਾਲੀ ਲੱਖ ਸਿੱਖ ਸਾਡੀ ਮੰਨੋ ਵਿਦੇਸ਼ ਵਿੱਚ ਬੈਠੇ।
ਸੌਦਾ ਸਾਹਿਬ ਨੇ ਧੰਨ ਧੰਨ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਸਵਾਂਗ ਰਚ ਕੇ ਕਿੱਡੀ ਵੱਡੀ ਗਲਤੀ ਕੀਤੀ, ਕਿਸੇ ਨੇ ਕੋਈ ਐਕਸ਼ਨ ਨਹੀਂ ਲਿਆ। ਜਦੋਂ ਲੋਕ ਉੱਠ ਖੜੇ, ਫਿਰ ਐਫ ਆਈ ਆਰ ਦਰਜ ਹੋਈ, ਫਿਰ ਉਹ ਵਾਪਸ ਵੀ ਲੈ ਲਈ। ਕਿੱਡੀ ਵੱਡੀ ਗਲਤੀ ਸੀ, ਕੋਈ ਉਹਨਾਂ ਨੂੰ ਦੁੱਖ ਨਹੀਂ ਸੀ। ਤੇ ਉਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਜੋ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬੇਅਦਬੀ ਹੋਈ, ਸਾਰਾ ਕੁਝ ਹੋ ਸਕਦਾ ਸੀ, ਸਰਕਾਰ ਆਪਣੀ ਸੀ।
ਗੁਰੂ ਕੀ ਬਾਣੀ ਦਾ ਪ੍ਰਚਾਰ ਕਰਨ ਵਾਲੇ ਆ, ਕੋਈ ਵਿਰੋਧ ਨਹੀਂ ਹੈ। ਵਿਰੋਧ ਕਾਹਦਾ ਹੈ? ਵਿਰੋਧ ਉਸ ਤਰੀਕੇ ਦਾ ਹੈ ਜਿਹਦੇ ਵਿੱਚ ਪਰੰਪਰਾ ਦੀਆਂ ਧੱਜੀਆਂ ਉੱਡੀਆਂ ਨੇ। ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਨੂੰ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਨਾਲ ਐਕਟਿੰਗ ਜਥੇਦਾਰ ਦੀ ਸੇਵਾ ਸੌਂਪੀ ਗਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਮੈਂ ਕਹਿਣਾ, ਮੈਨੂੰ ਇਹਦਾ ਕੋਈ ਇਲਮ ਨਹੀਂ ਸੀ, ਕੋਈ ਜਾਣਕਾਰੀ ਨਹੀਂ ਸੀ, ਨਾ ਮੈਨੂੰ ਉਹਨਾਂ ਨੇ ਪੁੱਛਿਆ ਸੀ।
ਲੰਬੇ ਸਮੇਂ ਤੋਂ ਬੈਠੇ ਹੋ ਤੇ ਤੁਹਾਡੇ ਮੈਂ ਉਸ ਲੰਬੇ ਸਮੇਂ ਵਿੱਚ ਹੋਰ ਬਹੁਤਾ ਵਾਧਾ ਨਾ ਕਰਾਂ, ਤੁਸੀਂ ਉਹਨਾਂ ਨਾਲ ਜੁੜ ਸਕੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੇ ਬਜ਼ੁਰਗਾਂ ਦੇ ਖੂਨ ਪਸੀਨੇ ਵਿੱਚੋਂ ਨਿਕਲੀ ਹੈ। ਸੀਨੇ ਦੀ ਮਿੱਝ ਦੀ ਖੁਰਾਕ ਇਹਦੀ ਜੜ੍ਹਾਂ ਵਿੱਚ ਪਈ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਕਤਵਰ ਰਹੇ, ਤਾਕਤਵਰ ਰਹੀ, ਇਹ ਤੁਹਾਡੀ ਬਹੁਤ ਵੱਡਾ ਇੱਕ ਸੰਕਲਪ ਹੈ। ਤੁਸੀਂ ਇਹਨੂੰ ਆਪਣੀ ਜਾਨ ਤੋਂ ਪਿਆਰੀ ਸਮਝਦੇ ਹੋ। ਸ਼੍ਰੀ ਅਕਾਲ ਤਖਤ ਸਾਹਿਬ ਜੋ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਬਾਬਾ ਬੁੱਢਾ ਜੀ ਦੇ ਕਰ ਕਮਲ ਲੱਗੇ, ਭਾਈ ਗੁਰਦਾਸ ਜੀ ਦੇ ਲੱਗੇ, ਤੇ ਮਿੱਟੀ ਵੀ ਉਹ ਵਰਤੀ ਜਿਹੜੀ ਦਰਬਾਰ ਸਾਹਿਬ ਦੀ ਖੁਦਾਈ ਵੇਲੇ ਕੱਢੀ ਗਈ ਸੀ। ਬਾਹਰੋਂ ਮਿੱਟੀ ਵੀ ਨਹੀਂ ਲਿਆ ਕੇ ਲਾਈ ਤੇ ਨਾ ਕੋਈ ਬਾਹਰੋਂ ਰਾਜਗੀਰ ਲਾਇਆ, ਨਾ ਕੋਈ ਲੇਬਰ ਲਾਈ, ਆਪਣੇ ਹੱਥਾਂ ਨਾਲ ਤਖਤ ਸਿਰਜਿਆ। ਉਹਦਾ ਕਾਰਨ ਕੀ ਸੀ? ਧੰਨ ਗੁਰੂ ਅਰਜਨ ਦੇਵ ਜੀ ਦੀ ਜਦੋਂ ਸ਼ਹਾਦਤ ਹੋਈ, ਜਹਾਂਗੀਰ ਨੂੰ ਇੱਕ ਵੰਗਾਰ ਦਿੱਤੀ ਕਿ ਤੇਰੇ ਤਖਤ ਨਾਲੋਂ ਉੱਚਾ ਤਖਤ ਇੱਕ ਸੱਚੇ ਪਾਤਸ਼ਾਹ ਦਾ ਹੋਏਗਾ, ਕਿਉਂਕਿ ਬਾਦਸ਼ਾਹ ਦਾ ਤਖਤ ਸੀ, ਇਹ ਸੱਚੇ ਪਾਤਸ਼ਾਹ ਦਾ ਤਖਤ ਸੀ। ਤੇ ਪਹਿਲਾ ਉੱਥੋਂ ਸੰਦੇਸ਼ ਔਰ ਪਹਿਲਾ ਹੁਕਮਨਾਮਾ ਕੀ ਸੀ? ਮੈਨੂੰ ਸ਼ਸਤਰ ਚਾਹੀਦੇ ਹੈ, ਮੈਨੂੰ ਜਵਾਨੀ ਚਾਹੀਦੀ ਹੈ, ਮੈਨੂੰ ਘੋੜੇ ਚਾਹੀਦੇ ਹੈ। ਕਿਉਂ?
ਜ਼ੁਲਮ ਦਾ ਨਾਸ਼ ਕਰਨ ਵਾਸਤੇ ਉੱਥੋਂ ਸੰਦੇਸ਼ ਦਿੱਤਾ ਗਿਆ ਸੀ। ਸਾਧ ਸੰਗਤ।
ਚੱਲਦਾ ਜਿਸ ਗੁਰੂ ਦੇ ਦੁਆਰੇ ਤੇ ਕਈਆਂ ਦੇ ਜਨਮ ਬਤੀਤ ਹੋ ਗਏ, ਪਰ ਚਰਨ ਧੂੜ ਨਸੀਬ ਨਹੀਂ ਹੋਈ। ਉਸ ਗੁਰੂ ਨੇ ਤੈਨੂੰ ਜਦੋਂ ਮਰਜ਼ੀ ਮਿਲਣ ਵਾਸਤੇ ਸਮਾਂ ਦਿੱਤਾ, ਕਹਿੰਦਾ ਤੂੰ ਕੋਈ ਖਾਸ ਹੋ ਜਾ। ਕਿ ਗੁਰੂ ਤੇਰੀ ਤਾਕਤ ਨੂੰ ਮੰਨ ਬੈਠਾ, ਕਹਿੰਦਾ ਛੇਤੀ ਗੁਰੂ ਨੂੰ ਮਿਲਣਾ ਚਾਹੀਦਾ। ਹੁਣ ਰਾਜਾ ਭੀਮ ਚੰਦ ਨੇ ਕੀਤੀ ਹੈ ਤਿਆਰੀ।
ਵਿੱਚੋਂ ਫਿਰ ਸਿਲੈਕਸ਼ਨ ਹੁੰਦੀ ਸੀ। ਪਿਛਲੇ ਤੀਹ ਸਾਲਾਂ ਤੋਂ ਹੋਣ ਲੱਗ ਪਿਆ ਵੀ ਚਲੋ ਜਥੇਦਾਰ ਸਾਹਿਬ ਲਾ ਦਿਓ, ਸੇਵਾ ਸੰਭਾਲ ਸਮਾਗਮ ਕਰੋ, ਤੇ ਉਦੋਂ ਸਾਰੀਆਂ ਸੰਪਰਦਾਵਾਂ ਜਥੇਬੰਦੀਆਂ ਨੂੰ ਸੱਦ ਕੇ ਤੇ ਫਿਰ ਉਹਨਾਂ ਤੋਂ ਦਸਤਾਰ ਭੇਟ ਕਰਵਾ ਕੇ ਤੇ ਇੱਕ ਕਿਸਮ ਦੀ ਜਥੇਦਾਰ ਨੂੰ ਮਾਨਤਾ ਜਿਹੜੀ ਹੈ ਉਹ ਪੰਥ ਵੱਲੋਂ ਲੈ ਲਈ ਜਾਏ। ਤੇ ਹੁਣ ਉਹ ਵੀ ਕਹਾਣੀ ਖਤਮ ਕਰਤੀ ਵੀ ਪੰਥ ਵੱਲੋਂ ਹੁਣ ਪ੍ਰਵਾਨਗੀ ਲੈਣ ਦੀ ਲੋੜ ਹੀ ਨਹੀਂ ਹੈ, ਜਾਂ ਪੰਥ ਦੀਆਂ ਸੰਸਥਾਵਾਂ, ਸਿੰਘ ਸਭਾਵਾਂ, ਜਥੇਬੰਦੀਆਂ, ਸੰਪਰਦਾਵਾਂ ਵੱਲੋਂ ਪ੍ਰਵਾਨਗੀ ਲੈਣ ਦੀ ਲੋੜ ਹੀ ਨਹੀਂ ਹੈ। ਉਹ ਵੀ ਕੰਮ ਚੱਕਦਾ। ਤੇ ਜੇ ਪੰਥ ਨਾ ਬੋਲਿਆ ਤੇ ਹੁਣ ਉਹ ਦਿਨ ਦੂਰ ਨਹੀਂ ਹੈ। ਜਿਵੇਂ ਸਾਰਿਆਂ ਨੂੰ ਪਤਾ ਨਾ ਕਿ ਮਾਫੀ ਵੇਲੇ ਘਰੇ ਸੱਦਿਆ ਸੀ ਤੇ ਮਾਫੀ ਦੇ ਆਦੇਸ਼ ਦਿੱਤੇ ਸੀ ਕਿ ਦੇ ਦਿਓ ਭਾਈ ਸਾਹਿਬ ਨੂੰ ਮਾਫੀ। ਤੇ ਜੇ ਅੱਜ ਪੰਥ ਨਾ ਨਾ ਬੋਲਿਆ ਤੇ ਉਹ ਦਿਨ ਦੂਰ ਨਹੀਂ ਹੈ ਜਦੋਂ ਦਸਤਾਰ ਵੀ ਘਰੇ ਸੱਦ ਕੇ ਦੇ ਦਿਆ ਕਰਨੀ ਹੈ ਤੇ ਘਰ ਤੋਂ ਹੀ ਤੋਰ ਦਿਆ ਕਰਨਾ ਵੀ ਜਾ ਤਖਤ ਦਾ ਜਥੇਦਾਰ। ਇਹ ਹਾਲਤ ਬਣ ਜਾਣੀ ਜੇ ਅੱਜ ਅਸੀਂ ਚੁੱਪ ਰਹਿ ਗਏ ਤਾਂ। ਇਹ ਤਾਂ ਕੁਝ ਨਹੀਂ ਹੋਇਆ ਹਜੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਕੁਝ ਹੋ ਸਕਦਾ ਹੈ ਵੀ ਘਰ ਦੇ ਵਿੱਚ ਹੀ ਜਾਂ ਪਾਰਟੀ ਦੇ ਦਫ਼ਤਰ ਦੇ ਵਿੱਚ ਹੀ ਐਗਜ਼ੈਕਟਿਵ ਨੇ ਮੀਟਿੰਗ ਕੀਤੀ ਤੇ ਉੱਥੇ ਹੀ ਦਸਤਾਰ ਦੇ ਕੇ ਤੋਰਤਾ, ਚੱਲ ਪਏ। ਪੰਥ ਦੀ, ਪੰਥ ਦੀਆਂ ਸੰਪਰਦਾਵਾਂ ਦੀ, ਜਥੇਬੰਦੀਆਂ ਦੀ ਲੋੜ ਹੀ ਕੋਈ ਨਹੀਂ, ਜ਼ਰੂਰਤ ਹੀ ਕੋਈ ਨਹੀਂ। ਇਹ ਠੀਕ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਸਰਮੌਰ ਸੰਸਥਾ ਹੈ, ਪਰ ਬਾਕੀ ਸੰਸਥਾਵਾਂ ਜਾਂ ਬਾਕੀ ਸੰਪਰਦਾਵਾਂ, ਬਾਕੀ ਜਥੇਬੰਦੀਆਂ, ਸਿੰਘ ਸਭਾਵਾਂ ਇਸ ਸਰਮੌਰ ਸੰਸਥਾ ਦੀਆਂ ਬਾਹਾਂ ਨੇ। ਤੁਸੀਂ ਬਾਹਾਂ ਲੱਤਾਂ ਨੂੰ ਤੋੜ ਕੇ ਕਿਵੇਂ ਸਰਵਾਈਵ ਕਰ ਸਕਦੇ ਹੋ? ਕਿਵੇਂ ਅੱਗੇ ਵੱਧ ਸਕਦੇ ਹੋ? ਵੱਧ ਸਕਦੇ ਹੋ? ਜੇ ਤੁਸੀਂ ਆਪਣੀਆਂ ਬਾਹਾਂ ਤੋੜ ਲਓਗੇ, ਆਪਣੀਆਂ ਲੱਤਾਂ ਤੋੜ ਲਓਗੇ, ਮੰਨਦੇ ਹਾਂ ਤੁਸੀਂ ਸਰੀਰ ਹੋ।